ਕਿਸੇ ਹੋਰ ਦੇ ਸ਼ੌਂਕ ਦੇ ਕਾਰਨ ਕਿਸੇ ਦੂਸਰੇ ਦੇ ਘਰ ਦੀ ਮਾਸੂਮ ਬੱਚੀ ਦੀ ਜਾਨ ਲਈ ਗਈ ਹੈ। ਪਤਾ ਲੱਗਿਆ ਕਿ 6 ਸਾਲ ਦੀ ਮਾਸੂਮ ਬੱਚੀ, ਜੋ ਕਿ ਆਪਣੀ ਪਿਤਾ ਦੇ ਨਾਲ ਹੀ ਮੋਟਰਸਾਈਕਲ ਦੀ ਅਗਲੀ ਸੀਟ ਦੇ ਉੱਤੇ ਬੈਠ ਕੇ ਜਾ ਰਹੀ ਸੀ, ਉਸ ਦੇ ਨਾਲ ਇੱਕ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਉਸ ਨੇ ਦਮ ਤੋੜਿਆ ਹੈ। ਅੰਮ੍ਰਿਤਸਰ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ, ਜਿੱਥੇ ਪਿਤਾ ਦੇ ਵੱਲੋਂ ਦੱਸਿਆ ਗਿਆ ਕਿ ਉਹ ਆਪਣੀ ਧੀ ਮਨੀ ਦੇ ਨਾਲ ਸਵੇਰੇ ਬਟਾਲਾ ਰੋਡ ਤੇ ਸੈਲੀਬ੍ਰੇਸ਼ਨ ਮਾਲ ਦੇ ਨੇੜਿਓਂ ਲੰਘ ਰਿਹਾ ਸੀ। ਜਿਵੇਂ ਹੀ ਉਹ ਪੁਲ ਤੇ ਚੜ੍ਹੇ ਤਾਂ ਉਸ ਦੇ ਬਾਈਕ ਦੇ ਅੱਗੇ ਬੈਠੀ ਉਸ ਦੀ ਧੀ ਦੇ ਗਲੇ ਤੇ ਚਾਈਨਾ ਡੋਰ ਲਿਪਟ ਗਈ, ਜਿਸ ਦੇ ਕਾਰਨ ਮਾਸੂਮ ਜ਼ਖਮੀ ਹੋ ਗਈ। ਉਸੇ ਹਾਲਤ ਦੇ ਵਿੱਚ ਉਸ ਨੂੰ ਪ੍ਰਾਈਵੇਟ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੌਕੇ ਤੇ ਮਜਬੂਰ ਪਿਤਾ ਨੇ ਕਿਹਾ ਕਿ ਚਾਈਨਾ ਡੋਰ ਦੇ ਅਚਾਨਕ ਲਿਪਟਣ ਦੇ ਕਰਕੇ ਉਸ ਦੇ ਬੱਚੀ ਦੇ ਗਲੇ ਦੀ ਨਸ ਕੱਟੀ ਗਈ, ਜਿਸ ਦੇ ਕਾਰਨ ਉਸ ਨੇ ਦਮ ਤੋੜਿਆ। ਮਨੀ ਦੇ ਪਿਤਾ ਨੇ ਕਿਹਾ ਕਿ ਉਹ ਮਜ਼ਦੂਰੀ ਕਰਦੇ ਨੇ ਅਤੇ ਇਹ ਉਸ ਦੀ ਸਭ ਤੋਂ ਛੋਟੀ ਧੀ ਸੀ। ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਹ ਆਪਣੀ ਧੀ ਤਾਂ ਗਵਾ ਚੁੱਕੇ ਨੇ, ਪਰ ਚਾਈਨਾ ਡੋਰ ਦੀ ਵਰਤੋਂ ਕਰਨ ਵਾਲੇ ਇਸ ਨੂੰ ਨਾ ਵਰਤਣ, ਇਸ ਨੂੰ ਬੰਦ ਕੀਤਾ ਜਾਵੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਸ਼ੌਂਕ ਦੇ ਲਈ ਕਿਸੇ ਹੋਰ ਦੀ ਜਾਨ ਨਾ ਲਵੋ। ਅੰਮ੍ਰਿਤਸਰ ਦੇ ਵਿੱਚ ਚਾਈਨਾ ਡੋਰ ਦੇ ਕਾਰਨ 6 ਸਾਲਾ ਬੱਚੀ ਦੀ ਜਾਨ ਜਾਣ ਦਾ ਬੇਹੱਦ ਹੀ ਗੰਭੀਰ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਉਹਨਾਂ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਤੇ ਛੇਤੀ ਤੋਂ ਛੇਤੀ ਰੋਕ ਲਗਾਈ ਜਾਵੇ।
ਹਾਂਜੀ, ਹਾਂਜੀ, ਮੇਰੇ ਅੱਗੇ ਬੈਠੀ ਸੀ, ਫਲਾਈਓਵਰ ਹਲੇ ਚੜ੍ਹੇ ਹੀ ਉੱਪਰ, ਇੱਕਦਮ ਡੋਰ ਆਈ।
ਕਿਹੜੀ ਜਗ੍ਹਾ ਤੇ ਸੀ ਵਾਕਿਆ?
ਇਹ ਜੀ ਸੈਲੀਬ੍ਰੇਸ਼ਨ ਮਾਲ ਦੇ ਲਾਗੇ ਜੀ।
ਅੱਛਾ ਜੀ।
ਉੱਥੋਂ ਮੈਂ ਚੜ੍ਹ ਰਿਹਾ ਸੀ ਤੇ ਬਿਲਕੁਲ ਹੌਲੀ ਸਲੋ ਸੀ, ਉੱਥੇ ਡੋਰ ਫਿਰੀ ਤੇ ਉਸੇ ਵੇਲੇ ਮੌਕੇ ਤੇ ਮੌਤ ਹੋ ਗਈ।
ਤੁਸੀਂ ਹਸਪੀਟਲ ਲੈ ਗਏ ਸੀ?
ਹਾਂਜੀ, ਹੋ ਗਏ। ਵਿਜੇ ਨਗਰ ਹਸਪੀਟਲ ਹੈ ਪਲਸ, ਉਹਦੇ 'ਚ ਗਏ।
ਡਾਕਟਰਾਂ ਨੇ ਕੀ ਕਿਹਾ ਮੌਕੇ ਤੇ?
ਡਾਕਟਰਾਂ ਨੇ ਉਸ ਵੇਲੇ ਕਹਿੰਦੇ ਖਤਮ ਹੋ ਗਈ ਹੈ ਜੀ। ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਸਭ ਤੋਂ ਛੋਟੀ ਬੱਚੀ ਸੀ?
ਹਾਂਜੀ, ਸਭ ਤੋਂ, ਮੇਰੇ ਚਾਰ ਬੇਟੀਆਂ, ਇਹ ਸਭ ਤੋਂ ਛੋਟੀ।
ਕੀ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਜੀ?
ਮੰਗ ਇਹੀ ਹੈ ਜੀ, ਕਹਿ ਰਹੇ ਆ ਵੀ ਅੱਗੇ ਨਾ ਕਿਸੇ ਦਾ ਹੋਏ, ਸਾਡਾ ਤਾਂ ਚਲੋ ਚਲੇ ਗਿਆ, ਪਰ ਕਰਦੇ ਨਹੀਂ ਹੈ। ਇਹ ਇੱਥੇ ਪੁਲ ਦੇ ਉੱਪਰ ਹੀ ਬਹੁਤ ਚਾਂਸ ਹੋਇਆ, ਇੱਥੇ ਵੱਲੇ ਹੋਇਆ ਕੱਲ੍ਹ, ਉੱਥੇ ਪੁਲਿਸ ਵੀ ਲਾਗੇ ਖੜ੍ਹੀ ਹੈ, ਥਾਣਾ ਵੀ ਲਾਗੇ ਹੈ ਜੀ, ਪਰ ਉੱਥੇ ਕੋਈ ਡੱਕਦਾ ਹੀ ਨਹੀਂ। ਵੱਲੇ ਵੀ ਰੋਡ ਦੇ ਉੱਤੇ ਡੋਰਾ ਹੀ ਫਿਰੀ, ਉਹ ਮੁੰਡਾ ਮਰ ਗਿਆ।
ਡੋਰ ਤੇ ਬੰਦ ਕਰਤੀ ਪੂਰੀ ਤੌਰ ਤੇ?
ਨਹੀਂ ਹੋਈ। ਜੇ ਬੰਦ ਹੋਈ ਹੁੰਦੀ ਤੇ ਇੱਕ ਹੁੰਦਾ ਸੀ, ਅਸੀਂ ਡੋਰਾ ਵਿਖਾ ਸਕਦੇ ਹਾਂ।
ਨਾਮ ਕਾਂਤਾ ਹੈਗਾ, ਮੈਂ ਇੱਥੋਂ ਦੀ ਆਸ਼ਾ ਵਰਕਰ ਹੈਗੀ ਆ।
ਹਾਂਜੀ।
ਸੀਐਸਸੀ ਹਸਪੀਟਲ ਦੇ ਵਿੱਚ ਮੇਰੀ ਡਿਊਟੀ ਹੈਗੀ ਹੈ।
ਹਾਂਜੀ।
ਤੇ ਇਹ ਮੇਰੇ ਨੇਬਰ ਹੈਗੇ ਨੇ।
ਹਾਂਜੀ।
ਤੇ ਇਹਨਾਂ ਦੀ ਬੱਚੀ ਦੀ ਡਿਲੀਵਰੀ ਮੇਰੇ ਹੱਥੋਂ ਹੀ ਹੋਈ ਹੈਗੀ ਹੈ।
ਹਾਂਜੀ।
ਤੇ ਬਹੁਤ ਨਾਈਸ ਪਰਿਵਾਰ ਹੈ, ਆਪਣੀਆਂ ਬੇਟੀਆਂ ਵੀ ਇਹਨਾਂ ਬੇਟਿਆਂ ਵਾਂਗ ਹੀ ਪਾਲੀਆਂ ਨੇ।
ਹਾਂਜੀ।
ਪਰ ਇਹ ਥੋੜ੍ਹੀ ਪਤਾ ਸੀ ਘਰੋਂ ਹੱਸਦੇ ਖੇਡਦੇ ਗਏ ਨੇ ਤੇ ਚੰਗੀ ਭਲੀ ਗਈ ਬੇਟੀ ਨੂੰ ਖੂਨੋ ਖੂਨ ਲੈ ਕੇ ਆਏ ਜੇ ਹੱਥਾਂ ਦੇ ਵਿੱਚ। ਤੇ ਚਾਈਨਾ ਡੋਰ ਸਾਡੀ ਤੇ ਇਹੋ ਹੀ ਹੁੰਗਾਰ ਹੈ ਕਿ ਇਹ ਜਿਹੜੀ ਚਾਈਨਾ ਡੋਰ ਹੈ ਨਾ, ਪਲੀਜ਼ ਅਸੀਂ ਹੱਥ ਜੋੜ ਕੇ ਸਾਰਿਆਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਹੈ ਨਾ, ਸਾਰੇ ਭਗਵੰਤ ਮਾਨ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ, ਇਹ ਬੰਦ ਹੋਣੀ ਚਾਹੀਦੀ ਹੈ। ਅੱਜ ਇਸ ਬੱਚੀ ਨਾਲ ਇਹ ਹੋਇਆ ਏ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ, ਅੱਗੇ ਵੀ ਕਈਆਂ ਦੇ ਫਾਦਰ ਚਲ ਗਏ ਨੇ, ਕਈਆਂ ਦੇ ਬ੍ਰਦਰ ਚਲ ਗਏ ਨੇ, ਪਰ ਉਹ ਵਾਪਸ ਨਹੀਂ ਨਾ ਆਉਂਦੇ ਹੈਗੇ ਜਿਹੜੇ ਚਲ ਜਾਂਦੇ ਨੇ।
ਪਰ ਇਹ ਜਿਹੜੇ ਜਿਹਨੂੰ ਦੁੱਖ ਲੱਗਾ ਏ ਉਸ ਪਰਿਵਾਰ ਨੂੰ ਪਤਾ, ਬਾਕੀ ਨਾ ਤੁਸੀਂ ਜਾਣ ਸਕਦੇ ਹੋ ਨਾ ਮੈਂ ਜਾਣ ਸਕਦੀ ਹਾਂ। ਤੇ ਸਾਡੀ ਇਹੋ ਹੀ ਹੈਗੀ ਹੈ ਵੀ ਬੇਨਤੀ ਵੀ ਪਲੀਜ਼ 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 ਇਹ ਡੋਰ ਬੰਦ ਕੀਤੀ ਜਾਵੇ।
ਸਰਕਾਰ ਦਾ ਕੋਈ ਨੁਮਾਇੰਦਾ ਇਹਨਾਂ ਦੇ ਘਰ ਪਹੁੰਚਿਆ ਕੋਈ?
ਹਾਂਜੀ, ਆਏ ਹੀ ਆਏ ਨੇ ਇੱਥੇ, ਪਰ ਉਹਨਾਂ ਨੇ ਤੁਹਾਨੂੰ ਪਤਾ ਕੀ ਕਹਿ ਕੇ ਜਾਣਾ ਹੈ। ਕੁਛ ਕਰਦਾ ਤੇ ਕੁਛ ਵੀ ਨਹੀਂ, ਕਹਿ ਕੇ ਹੀ ਜਾਂਦੇ ਨੇ, ਕਰਨਾ ਕੀ ਉਹਨਾਂ ਨੇ।
ਇੰਦਰਜੀਤ ਕੌਰ ਹੈ, ਮੈਂ ਵਾਰਡ ਪ੍ਰੈਜ਼ੀਡੈਂਟ ਹੈਗੀ ਹਾਂ। ਤੇ ਸਰ ਇੱਥੇ ਤੇ ਪਹੁੰਚੇ ਨੇ, ਆਮ ਆਦਮੀ ਪਾਰਟੀ ਵਾਲੇ ਵੀ ਪਹੁੰਚੇ ਨੇ, ਸਾਡੀ ਆਪਣਾ ਵਾਰਡ ਦੇ ਨਵਦੀਪ ਸਿੰਘ ਹੁੰਦਲ ਕੌਂਸਲਰ ਜੋ ਹੈ ਉਹ ਵੀ ਆਏ ਨੇ, ਆਪਣੀ ਟੀਮ ਨੂੰ ਇੱਥੇ ਪਹੁੰਚੇ ਆ ਲੈਣ ਕੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿੱਥੇ ਤੱਕ ਹੋ ਸਕਦਾ ਹੈ ਕਿ ਅਸੀਂ ਆਪਣਾ ਇਹਨਾਂ ਦੀ ਹੈਲਪ ਕਰਾਂਗੇ, ਜੋ ਵੀ ਜਿੱਥੇ ਤੱਕ। ਅੱਜ ਵੀ ਹੁਣ ਵੀ ਮੈਨੂੰ ਫੋਨ ਆਇਆ ਤੇ ਕਹਿੰਦੇ ਮੈਡਮ ਅਸੀਂ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਰਿਹਾ ਮੈਂ ਇਹਨਾਂ ਦੀ ਹੈਲਪ ਕਰ ਸਕਾਂ। ਤੇ ਬਾਕੀ ਸਰ ਕੀ ਕਹਿੰਦੇ ਇਹ ਤੇ ਸਾਰੇ ਦਾਅਵਾ ਕਰਦੇ ਨੇ, ਅੱਜ ਦਿਨ ਤੱਕ ਕਹਿੰਦੇ ਭਗਵੰਤ ਮਾਨ ਨੇ ਮੈਂ ਉਹ ਕਰ ਦੂੰਗਾ, ਉਹ ਕਰ ਦੂੰਗਾ, ਅੱਜ ਤੱਕ ਕੋਈ ਵੀ ਕੰਮ ਨਹੀਂ ਹੋਇਆ, ਕੋਈ ਨਸ਼ਾ ਨਹੀਂ ਬੰਦ ਹੋਇਆ, ਕੋਈ ਕੰਮ ਨਹੀਂ ਹੋਇਆ ਇੱਥੇ। ਤੇ ਸਾਨੂੰ ਹੋਰ ਬੇਨਤੀ ਨਹੀਂ ਹੈ, ਇਹ ਬੱਚੀ ਗਈ ਹੈ, ਹੱਸਦਾ ਖੇਡਦਾ ਪਰਿਵਾਰ ਸੀ ਜਿਹੜਾ ਕੀ ਕਹਿੰਦੇ ਉਜਾੜਾ ਹੀ ਹੈ ਇੱਕ ਕਿਸਮ ਦਾ, ਜਿਹੜਾ ਬੱਚਾ ਘਰੋਂ ਚਲਾ ਗਿਆ, ਇਹਨਾਂ ਦੀ ਘਾਟ ਤੇ ਪੂਰੀ ਨਹੀਂ ਹੋ ਸਕਦੀ। ਹਾਂਜੀ, ਬਦਲਾਅ ਇਹ ਤੇ ਕਹਿੰਦੇ ਸੀ ਜੀ ਬਦਲਾਵ ਆਉਣਾ ਚਾਹੀਦਾ, ਬਦਲਾਅ, ਪਰ ਇਸ ਬਦਲਾਵ ਨੇ ਕੁਝ ਨਹੀਂ ਕੀਤਾ ਆ ਕੇ।
ਤੁਹਾਨੂੰ ਕੀ ਲੱਗਦਾ ਜੀ?
ਅੱਜ ਦਿਨ ਤੱਕ ਨਹੀਂ ਕੋਈ ਗੱਲ ਨਹੀਂ ਉਹ ਕੀਤਾ, ਯਾਨੀ ਕਿ ਜੋ ਬਣਿਆ ਸੀ ਉਹ ਵੀ ਇਹਨਾਂ ਨੇ ਤੋੜ ਫੋੜ ਕਰ ਛੱਡਿਆ, ਇਹਨਾਂ ਨੇ ਹੋਰ ਕੀ ਕਰਨਾ। ਤੇ ਸਾਡੀ ਬੇਨਤੀ ਇਹੀ ਹੈਗੀ ਹੈ, ਇਹ ਚਾਈਨਾ ਡੋਰ ਤੇ ਲਗਾਉਣੀ ਚਾਹੀਦੀ ਹੈ, ਲਗਾਮ ਲਗਾਉਣੀ ਚਾਹੀਦੀ ਹੈ, ਕਿਉਂਕਿ ਇਹ ਅੱਜ ਇੱਕ ਨੇ ਕੋਈ ਅੱਜ ਤੱਕ ਕਈ ਵਾਰ ਸੁਣਿਆ ਹੈ ਕਿ ਕੋਈ ਬੇਟੀ, ਕੋਈ ਕਿਸੇ ਦੀ ਬੇਟੀ ਐਕਟਿਵਾ ਤੇ ਜਾ ਰਹੀ ਹੈ, ਉਹਦੇ ਡੋਰ ਫਿਰ ਗਈ ਜੀ, ਉਹਦੀ ਆਪਣਾ ਡੈਥ ਹੋ ਗਈ ਹੈ। ਕਈ ਵਾਰ ਮੁੰਡਿਆਂ ਦੀ, ਬੱਚਿਆਂ ਦੀ ਸੁਣਿਆ, ਨੌਜਵਾਨ ਬੱਚੇ ਚਲੇ ਗਏ, ਕਈ ਵਾਰ ਇਹ ਹੋਇਆ। ਤੇ ਮੈਂ ਬੇਨਤੀ ਹੈ ਕਿ ਸਰਕਾਰ ਅੱਗੇ ਕਿ ਹਾਂ ਇਸ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ।